Ready, start. ਸਮੂਹ ਵਿੱਤੀ ਕਮਿਸ਼ਨਰਾਂ ਅਤੇ ਪ੍ਰਬੰਧਕੀ ਸਕੱਤਰਾਂ ਦਾ ਧਿਆਨ ਉਪਰੋਕਤ ਵਿਸ਼ੇ ਵੱਲ ਦਿਵਾਉਂਦੇ ਹੋਏ ਲਿਖਿਆ ਜਾਂਦਾ ਹੈ ਕਿ ਇਹ ਵੇਖਣ ਵਿੱਚ ਆਇਆ ਹੈ ਕਿ ਹਾਈ ਕੋਰਟ ਜਾਂ ਕਿਸੇ ਹੋਰ ਕੋਰਟ ਵੱਲੋਂ ਦਫ਼ਤਰੀ ਰਿਕਾਰਡ ਪੇਸ਼ ਕਰਨ ਸੰਬੰਧੀ ਜਿਹੜੇ ਹੁਕਮ ਆਉਂਦੇ ਹਨ, ਉਨ੍ਹਾਂ ਦੀ ਸਮੇਂ ਸਿਰ ਅਤੇ ਠੀਕ ਤੌਰ 'ਤੇ ਪਾਲਣਾ ਨਹੀਂ ਹੁੰਦੀ, ਜਿਸ ਕਰਕੇ ਸੰਬੰਧਿਤ ਕੋਰਟ ਵੱਲੋਂ ਕਈ ਵਾਰੀ ਦੁਰਭਾਗੀ ਟਿੱਪਣੀ ਦੇ ਦਿੱਤੀ ਜਾਂਦੀ ਹੈ ਡੰਡੀ। ਇਸ ਲਈ ਇਹ ਜ਼ਰੂਰੀ ਸਮਝਿਆ ਜਾਂਦਾ ਹੈ ਕਿ ਆਪ ਦਾ ਧਿਆਨ ਸਕੱਤਰੇਤ ਵੱਲੋਂ ਜਾਰੀ ਹਦਾਇਤਾਂ ਅਤੇ ਜ਼ਾਬਤਾ ਦੀਵਾਨੀ ਦੀ ਧਾਰਾ 80 ਵੱਲ ਦਿਵਾਇਆ ਜਾਵੇ ਡੰਡੀ। ਇਸ ਵਿਸ਼ੇ ਨਾਲ ਸੰਬੰਧਿਤ ਹਦਾਇਤਾਂ ਮੁੜ ਦੁਹਰਾਈਆਂ ਜਾਂਦੀਆਂ ਹਨ ਡੰਡੀ। ਹਾਈ ਕੋਰਟ ਜਾਂ ਕਿਸੇ ਹੋਰ ਕੋਰਟ ਵੱਲੋਂ ਇਸ ਸੰਬੰਧੀ ਆਏ ਹੁਕਮਾਂ ਦੀ ਤੁਰੰਤ ਪਾਲਣਾ ਕੀਤੀ ਜਾਣੀ ਚਾਹੀਦੀ ਹੈ ਅਤੇ ਮਸਲੇ ਨੂੰ ਹਰ ਤਰ੍ਹਾਂ ਨਾਲ ਪਹਿਲ ਦਿੱਤੀ ਜਾਣੀ ਚਾਹੀਦੀ ਹੈ ਡੰਡੀ। ਕੋਰਟ ਵੱਲੋਂ ਭਾਵੇਂ ਸੰਬੰਧਿਤ ਹੁਕਮ ਮੁੱਖ ਸਕੱਤਰ ਜਾਂ ਕਿਸੇ ਹੋਰ ਨੂੰ ਸੰਬੋਧਿਤ ਹੋਵੇ, ਇਸ ਦੀ ਪਾਲਣਾ ਉਸ ਸਕੱਤਰ ਜਾਂ ਵਿਭਾਗ ਦੇ ਮੁੱਖ ਅਧਿਕਾਰੀ ਜਾਂ ਅਫ਼ਸਰ ਵੱਲੋਂ ਕੀਤੀ ਜਾਣੀ ਚਾਹੀਦੀ ਹੈ, ਜਿਸ ਦੇ ਚਾਰਜ ਜਾਂ ਕੰਟਰੋਲ ਵਿੱਚ ਸੰਬੰਧਿਤ ਰਿਕਾਰਡ ਹੋਵੇ ਡੰਡੀ। ਜੇਕਰ ਸਮੇਂ ਸਿਰ ਰਿਕਾਰਡ ਨਾ ਮਿਲ ਸਕੇ ਤਾਂ ਮਿੱਥੇ ਸਮੇਂ ਦੇ ਅੰਦਰ ਅੰਦਰ ਪ੍ਰਬੰਧਕੀ ਸਕੱਤਰ ਜਾਂ ਹੋਰ ਅਫ਼ਸਰ ਦੇ ਹਸਤਾਖਰਾਂ ਨਾਲ ਸੰਬੰਧਿਤ ਰਿਕਾਰਡ ਪੇਸ਼ ਕਰਨ ਦੇ ਸਮੇਂ ਵਿੱਚ ਵਾਧਾ ਮੰਗਣ ਲਈ ਬੇਨਤੀ ਕਰ ਦੇਣੀ ਚਾਹੀਦੀ ਹੈ ਡੰਡੀ। ਹਾਂਜੀ, ਅਗਲਾ ਪੈਰਾ ਲਿਖਿਓ। Ready, start. ਕਚਹਿਰੀਆਂ ਅਤੇ ਦਫ਼ਤਰਾਂ ਵਿੱਚ ਤਮਾਕੂ ਆਦਿ ਪੀਣ ਦੀ ਮਨਾਹੀ ਲਾਗੂ ਹੈ ਡੰਡੀ। ਪਰ ਹਦਾਇਤਾਂ ਦੇ ਬਾਵਜੂਦ ਇਹ ਵੇਖਣ ਵਿੱਚ ਆਇਆ ਹੈ ਕਿ ਸਿਗਰਟਾਂ ਦੇ ਟੋਟੇ ਦਫ਼ਤਰੀ ਇਮਾਰਤਾਂ ਦੀਆਂ ਪੌੜੀਆਂ ਅਤੇ ਬਰਾਂਡਿਆਂ ਵਿੱਚ ਸੁੱਟੇ ਜਾਂਦੇ ਹਨ ਡੰਡੀ। ਜੇਕਰ ਇਹਨਾਂ ਹਦਾਇਤਾਂ ਦੀ ਇੰਨ ਬਿੰਨ ਪਾਲਣਾ ਕੀਤੀ ਜਾਵੇ ਤਾਂ ਸਰਕਾਰੀ ਇਮਾਰਤਾਂ ਵਿੱਚ ਸਿਗਰਟਾਂ ਦੇ ਟੋਟੇ ਨਾ ਪਾਏ ਜਾਣ ਡੰਡੀ।
ਇਸ ਸੰਬੰਧ ਵਿੱਚ ਭਿੰਨ ਭਿੰਨ ਵਿਭਾਗਾਂ, ਦਫ਼ਤਰਾਂ ਦੇ ਪ੍ਰਬੰਧਕੀ ਅਫ਼ਸਰਾਂ ਨੂੰ ਚਾਹੀਦਾ ਹੈ ਕਿ ਉਹ ਇਸ ਸੰਬੰਧੀ ਹਦਾਇਤਾਂ ਨੂੰ ਠੀਕ ਤਰ੍ਹਾਂ ਨਾਲ ਲਾਗੂ ਕਰਵਾਉਣ। ਡੰਡੀ। ਇਹ ਕਹਿਣਾ ਬਿਲਕੁਲ ਯੋਗ ਹੈ ਅਤੇ ਅਨੁਸ਼ਾਸਨ ਅਤੇ ਸੁਚੱਜਾ ਵਿਹਾਰ ਇਸ ਗੱਲ ਦੀ ਮੰਗ ਕਰਦਾ ਹੈ ਕਿ ਕਿਸੇ ਸਰਕਾਰੀ ਕਰਮਚਾਰੀ ਨੂੰ ਆਪਣੇ ਸੀਨੀਅਰ ਅਫ਼ਸਰਾਂ ਦੇ ਸਾਹਮਣੇ ਜਾਂ ਉਹਨਾਂ ਮੁਲਾਕਾਤੀਆਂ ਦੀ ਹਾਜ਼ਰੀ ਵਿੱਚ, ਜਿਨ੍ਹਾਂ ਦੀ ਧਾਰਮਿਕ ਜਾਂ ਸਮਾਜਿਕ ਭਾਵਨਾ ਨੂੰ ਤੰਬਾਕੂ ਦੇ ਕਾਰਨ ਠੇਸ ਲੱਗਦੀ ਹੈ, ਤੰਬਾਕੂ ਨਹੀਂ ਪੀਣਾ ਚਾਹੀਦਾ। ਡੰਡੀ। ਇਸ ਅਸੂਲ ਦੇ ਆਧਾਰ 'ਤੇ ਮੀਟਿੰਗਾਂ ਜਾਂ ਕਾਨਫਰੰਸਾਂ ਵਿੱਚ ਤੰਬਾਕੂ ਆਦਿ ਪੀਣ ਦਾ ਸਵਾਲ ਹੀ ਪੈਦਾ ਨਹੀਂ ਹੁੰਦਾ, ਕਿਉਂਕਿ ਇਹਨਾਂ ਮੌਕਿਆਂ 'ਤੇ ਸਦਾ ਸੀਨੀਅਰ ਅਫ਼ਸਰ ਜਾਂ ਉਹ ਵਿਅਕਤੀ ਹਾਜ਼ਰ ਹੁੰਦੇ ਹਨ, ਜਿਨ੍ਹਾਂ ਨੂੰ ਤੰਬਾਕੂ ਪੀਣ ਦੀ ਰੁਚੀ ਨਹੀਂ ਸੁਖਾਉਂਦੀ। ਡੰਡੀ। ਉਪਰੋਕਤ ਹਦਾਇਤਾਂ ਆਪ ਦੇ ਅਧੀਨ ਕੰਮ ਕਰ ਰਹੇ ਸਮੂਹ ਕਰਮਚਾਰੀਆਂ ਦੇ ਵਿਸ਼ੇਸ਼ ਧਿਆਨ ਵਿੱਚ ਲਿਆਂਦੀਆਂ ਜਾਣ ਅਤੇ ਸੰਬੰਧਿਤ ਅਧਿਕਾਰੀਆਂ ਨੂੰ ਉਹਨਾਂ ਨੂੰ ਲਾਗੂ ਕਰਨ ਸੰਬੰਧੀ ਕਦਮ ਉਠਾਉਣ ਲਈ ਕਿਹਾ ਜਾਵੇ। ਡੰਡੀ।